ਲਾਈਟਾਂ ਦਾ ਬਹੁਤ ਕਿੰਨੀਆਂ ਸਾਡੀਆਂ ਲਾਈਟਾਂ ਵਧੀਆ, ਕਿੰਨੇ ਕੁ ਕਿਸੇ ਦੇ ਬੈਕ ਲਾਈਟਾਂ ਚੱਲਦੀਆਂ, ਕਿੰਨੀਆਂ ਕੁ ਫਰੰਟ ਲਾਈਟਾਂ ਚੱਲਦੀਆਂ, ਜੇ ਧੁੰਦ ਵਿੱਚੋਂ ਹਾਦਸਾ ਵਾਪਰਦਾ ਤਾਂ ਉਹਦਾ ਡਰਾਈਵਰ ਜ਼ਿੰਮੇਵਾਰ ਪਾਇਆ ਜਾਂਦਾ, ਜਦਕਿ ਜਿਹੜਾ ਨਹੀਂ ਕੰਮ ਕਰਾਉਂਦਾ, ਜ਼ਿੰਮੇਵਾਰੀ ਉਹਦੀ ਬਣਦੀ ਆ। ਓਵਰਲੋਡ ਦੀ ਗੱਲ ਕਰ ਲਈਏ ਤਾਂ ਬਹੁਤ ਬਹੁਤ ਸਵਾਰੀ ਹੁੰਦੀ ਆ, ਉਹਦੇ ਵਿੱਚ ਥੋੜ੍ਹਾ ਡਰਾਈਵਰ ਨੂੰ ਦੋਸ਼ੀ ਪਾਇਆ ਜਾਂਦਾ ਕਿ ਚੌਵੀ ਘੰਟੇ ਮਰ ਜਾਂਦੀ ਸੀ। ਤਾਂ ਹੁਣ ਨਵੀਂ ਸਰਕਾਰ ਜੱਜਮੈਂਟ ਆ ਗਈ ਸੁਪਰੀਮ ਕੋਰਟ ਦੀ, ਉਹਨੂੰ ਨਾਲ ਕੰਡਕਟਰ ਨੂੰ ਵੀ ਉਹਨਾਂ ਨੇ ਮੰਨ ਦਿੱਤਾ ਵੀ ਕੰਡਕਟਰ ਜ਼ਿੰਮੇਵਾਰ ਹੋਊਗਾ ਜੇ ਡਰਾਈਵਰ ਦੇ ਸਵਾਰੀ ਮਰਦੀ ਹੈ। ਤੇ ਕੰਡਕਟਰ ਨੇ ਉਹ ਪੱਕੇ ਫਿਕਸ ਕਰਦੇ, ਚਾਹੇ ਜੋ ਆਪਣੀ ਮਰਜ਼ੀ ਕਰ ਲਓ, ਕੋਈ ਮਤਲਬ ਨਹੀਂ ਕਿਸੇ ਨੂੰ, ਜਦ ਕਿ ਜੋ ਕੋਈ ਆਪਣਾ ਮਰਜ਼ੀ ਕਰੀ ਜਾਵੇ, ਜਿਹੜੀ ਮਰਜ਼ੀ ਆਪਣਾ ਕਰੀ ਜਾਵੇ। ਸੋ ਇਹਨਾਂ ਸਾਥੀਆਂ ਨੂੰ ਇਹ ਵੀ ਚਾਹੀਦਾ ਸੀ ਵੀ ਅਸੀਂ ਆਪਣਾ ਵੱਧ ਚੜ੍ਹ ਕੇ ਇਸ ਰੈਲੀ 'ਚ ਹਿੱਸਾ ਲੈਂਦੇ। ਜੇ ਅਸੀਂ ਘਰਾਂ 'ਚ ਬਹਿ ਕੇ ਤਾਂ ਇਹ ਲੜਾਈ ਨਹੀਂ ਜਿੱਤ ਸਕਦੇ। ਪਹਿਲੇ ਸਾਡਾ ਸਰਕਾਰ ਨੇ ਘਾਣ ਕਰਨਾ ਸ਼ੁਰੂ ਕਰਤਾ। ਜਿਹੜੀ ਅੱਜ ਦੇ ਸਮੇਂ ਦੀ ਗੱਲ ਆ ਤਾਂ ਦੋ ਸੌ ਬਵੰਜਾ ਡਰਾਈਵਰ ਰਹਿ ਗਏ ਪੂਰੇ ਪੰਜਾਬ ਦੇ ਵਿੱਚ ਪੱਕੇ। ਉਹਨਾਂ ਦੇ ਵਿੱਚੋਂ ਵੀ ਅਸੀਂ ਜਿਹੜੇ ਆ ਨਾਮਵਰ ਨਹੀਂ ਹੋ ਸਕੇ। ਅੱਜ ਤੱਕ ਅਸੀਂ ਇਸੇ ਕਰਕੇ ਮਾਰਾਂ ਖਾਧੀਆਂ। ਸੋ ਸਾਡੇ ਸਕੇਲ ਘਟਾਏ ਗਏ ਦੋ ਹਜ਼ਾਰ ਗਿਆਰਾਂ ਦੇ ਵਿੱਚ।
ਦੀ ਜਿਹੜੀ ਮੀਟਿੰਗ ਆ, ਇਹਦਾ ਕੀ ਮੁੱਖ ਏਜੰਡਾ ਕੀ ਆ ਜੀ?
ਮੈਂ ਪੰਜਾਬ ਰੋਡਵੇਜ਼ ਐਸਸੀ ਇੰਪਲਾਈਜ਼ ਯੂਨੀਅਨ ਸੂਬਾ ਪ੍ਰਧਾਨ ਬਲਜੀਤ ਸਿੰਘ ਬੇਨਤੀ ਕਰ ਰਿਹਾ ਕਿ ਅੱਜ ਦੀ ਜਿਹੜੀ ਇਹ ਸਾਨੂੰ ਇਹ ਜਿਹੜੀ ਸਟੇਜ ਲਾਉਣੀ ਪਈ ਤੇ ਅੱਡੇ ਦੇ ਵਿੱਚ ਸਰਕਾਰ ਦੇ ਖਿਲਾਫ ਮੁਜ਼ਾਹਰਾ ਕਰਨਾ ਪਿਆ, ਇਹਦੀ ਲੋੜ ਕਿਉਂ ਪਈ? ਕਿਉਂਕਿ ਸਰਕਾਰ ਸਾਡੇ ਨਾਲ ਨਾ ਤਾਂ ਕੋਈ ਮੀਟਿੰਗ ਕਰ ਰਹੀ ਆ ਤੇ ਨਾ ਹੀ ਸਾਨੂੰ ਕੋਈ ਮੀਟਿੰਗ ਦਾ ਟਾਈਮ ਦੇ ਰਹੀ ਆ। ਤੇ ਇਸ ਦੇ ਉਲਟ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਮੰਗਾਂ, ਜਿਹੜਾ ਸਾਡਾ ਡੀਏ ਆ ਉਹ ਨਹੀਂ ਦੇ ਰਹੀ, ਜਿਹੜੀਆਂ ਸਾਡੀਆਂ ਤਨਖਾਹਾਂ ਦੀ ਇੱਜ਼ਤ ਵਧਾਉਣੀ ਆ ਉਹਦੇ ਬਾਰੇ ਨਹੀਂ ਕੋਈ ਗੱਲ ਕਰ ਰਹੀ, ਜਿਹੜੀਆਂ ਸਾਡੀਆਂ ਪ੍ਰਮੋਸ਼ਨਾਂ ਵਾ ਉਹਦੇ ਬਾਰੇ ਵੀ ਸਰਕਾਰ ਕੋਈ ਗੱਲ ਨਹੀਂ ਕਰ ਰਹੀ। ਪੰਜਾਬ ਰੋਡਵੇਜ਼ ਦੇ ਵਿੱਚ ਜਿਹੜੀਆਂ ਬੱਸਾਂ ਦਾ ਬੇੜਾ ਉਹਨੂੰ ਵਧਾਉਣਾ ਵਾ ਤੇ ਜਿਹੜੀਆਂ ਪਨਬੱਸ ਦੀਆਂ ਬੱਸਾਂ ਹਨ, ਉਹ ਜਿਹੜੀਆਂ ਪਨਬੱਸ ਦੀਆਂ ਜਿਹੜੀਆਂ ਕਰਜ਼ਾ ਮੁਕਤ ਬੱਸਾਂ, ਉਹਨਾਂ ਨੂੰ ਰੋਡਵੇਜ਼ ਦੇ ਵਿੱਚ ਮਰਜ ਕਰਨਾ। ਦੂਜੀ ਗੱਲ, ਜਿਹੜੇ ਸਾਡੇ ਸਾਥੀ ਪੰਜਾਬ ਰੋਡਵੇਜ਼ ਦੇ ਵਿੱਚ ਕੱਚੇ ਕੰਮ ਕਰ ਰਹੇ ਆ ਉਹਨਾਂ ਨੂੰ ਪੱਕੇ ਕਰਨਾ ਵਾ। ਇਹ ਸਾਰੀਆਂ ਮੰਗਾਂ ਦੇ ਨਾਲ ਨਾਲ ਅਸੀਂ ਇਹਦੇ ਵਿਰੋਧ ਦੇ ਵਿੱਚ ਸਰਕਾਰ ਦਾ ਜਿਹੜਾ ਉਹ ਜਲੂਸ ਕੱਢ ਰਹੇ ਆ, ਪਿੱਟ ਸਿਆਪਾ ਕਰ ਰਹੇ ਆ, ਕਿਉਂਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਇਹ ਝੂਠ ਬੋਲ ਕੇ ਸੱਤਾ ਦੇ ਵਿੱਚ ਆਈ ਸੀ ਤੇ ਇੱਕ ਵੀ ਕੰਮ, ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੀ ਮੁਲਾਜ਼ਮ ਹੈ ਉਹ ਇਹ ਰੀੜ੍ਹ ਦੀ ਹੱਡੀ ਹੁੰਦੇ ਸਰਕਾਰ ਦੀ, ਪਰ ਸਭ ਤੋਂ ਦੁਖੀ ਸਰਕਾਰ ਨੇ ਮੁਲਾਜ਼ਮਾਂ ਨੂੰ ਕੀਤਾ ਹੋਇਆ ਵਾ। ਸੋ ਇਸ ਸਰਕਾਰ ਦੇ ਵਿਰੁੱਧ ਤਾਂ ਕਰਕੇ ਅਸੀਂ ਜਿਹੜਾ ਮੁਜ਼ਾਹਰਾ ਜਿਹੜਾ ਉਹ ਕਰ ਰਹੇ ਹਾਂ।
ਇਹ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ, ਲਾਲਜੀਤ ਭੁੱਲਰ ਜੀ ਨਾਲ?
ਟਰਾਂਸਪੋਰਟ ਮੰਤਰੀ ਜਿਹੜਾ ਵਾ, ਉਹ ਸਾਡੇ ਨਾਲ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ। ਜਿਹੜੀ ਬੱਸ ਜਿਹੜੀਆਂ ਹਰ ਬੱਸ ਸਟੈਂਡ ਦੇ ਉੱਤੇ ਅਨਲੀਗਲ ਬੱਸਾਂ ਚੱਲਦੀਆਂ ਵਾ, ਉਹ ਪਹਿਲਾਂ ਪਹਿਲਾਂ ਜਦੋਂ ਇਹ ਸਰਕਾਰ ਹੋਂਦ ਦੇ ਵਿੱਚ ਆਈ ਸੀ, ਉਦੋਂ ਬੜਾ ਰੌਲਾ ਪਾਇਆ ਸੀ ਇਹਨਾਂ ਨੇ ਕਿ ਅਸੀਂ ਜਿਹੜੇ ਸਾਰਾ ਕੁਝ ਕਰਾਂਗੇ, ਪਰ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ, ਜਿਹੜੀਆਂ ਉਸੇ ਰਾਹ ਤੇ ਉਹ ਚੱਲਦੀਆਂ ਸੀ, ਇਹ ਵੀ ਉਸੇ ਰਾਹ ਦੇ ਉੱਤੇ ਚੱਲ ਰਹੇ ਆ। ਮੈਂ ਤਾਂ ਇੱਥੋਂ ਤੱਕ ਵੀ ਕਹਿ ਰਿਹਾ ਕਿ ਉਹਨਾਂ ਨਾਲੋਂ ਵੀ ਜ਼ਿਆਦਾ ਚੱਲ ਰਹੇ ਆ। ਤਾਂ ਉਹਦੇ ਵਿਰੋਧ ਦੇ ਵਿੱਚ ਅਸੀਂ ਇਸ ਕਰਕੇ ਸਾਰਾ ਜਿਹੜਾ ਉਹ ਕਰ ਰਹੇ ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ, ਸਰਕਾਰ ਤੋਂ ਕੀ ਮੰਗ ਤੁਹਾਡੀ ਜੀ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਪੰਜਾਬ ਰੋਡਵੇਜ਼ ਦੇ ਬੇੜੇ ਦੇ ਵਿੱਚ ਬੱਸਾਂ ਪਾਈਆਂ ਜਾਣ, ਜਿਹੜੀਆਂ ਪ੍ਰਮੋਸ਼ਨਾਂ ਆਪਣੀਆਂ ਕਰਮਚਾਰੀਆਂ ਦੀਆਂ, ਉਹਨਾਂ ਨੂੰ ਪ੍ਰਮੋਸ਼ਨਾਂ ਨੂੰ ਰੈਗੂਲਰ ਜਿਹੜੀਆਂ ਤਰਤੀਬ ਪਾਈ ਜਿਨ੍ਹਾਂ ਦੀਆਂ ਬਣਦੀਆਂ ਉਹ ਕੀਤੀਆਂ ਜਾਣ। ਜਿਹੜੇ ਮ੍ਰਿਤਕ ਕਰਮਚਾਰੀ ਹੋ, ਉਹਨਾਂ ਨੂੰ ਨੌਕਰੀ ਤੇ ਲਿਆ ਜਾਵੇ ਉਹਨਾਂ ਦੀ ਬਣਦੀ ਕੁਆਲੀਫਿਕੇਸ਼ਨ ਦੇ ਮੁਤਾਬਕ। ਤੋਂ ਇਹ ਸਾਡੀਆਂ ਮੰਗਾਂ ਵਾ। ਪੰਜਾਬ ਰੋਡਵੇਜ਼ ਦੇ ਬੇੜੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਆ, ਖਾਸ ਕਰਕੇ ਪਿਛਲੇ ਪੰਦਰਾਂ ਪੰਦਰਾਂ ਸਾਲ ਤੋਂ ਉਹ ਕੰਮ ਕਰ ਰਹੇ ਆ ਛੋਟੀਆਂ ਥੋੜ੍ਹੀਆਂ ਉਜਰਤਾਂ ਦੇ ਉੱਤੇ। ਉਹ ਜੇ ਮੰਨ ਲਓ ਚਾਰ ਸਾਲ ਪੰਜ ਸਾਲ ਕਿਤੇ ਅਰਬ ਕੰਟਰੀ 'ਚ ਵੀ ਲਾ ਆਉਂਦੇ ਤਾਂ ਤਾਂ ਵੀ ਉਹਨਾਂ ਦਾ ਸਹੀ ਹੋਣਾ ਸੀ ਸਾਰਾ ਹਿਸਾਬ ਕਿਤਾਬ। ਪਰ ਜਿਹੜਾ ਭਗਵੰਤ ਮਾਨ ਹੈ, ਉਹ ਇਹ ਗੱਲਾਂ ਕਰਦਾ ਜ਼ਰੂਰ ਆ ਕਿ ਮੈਂ ਬਾਹਰੋਂ ਵੀ ਬੰਦੇ ਇੱਥੇ ਸੱਦ ਲਾਂਗਾ ਤੇ ਬਾਹਰੋਂ ਇੱਥੇ ਆਣ ਕੇ ਜਿਹੜਾ ਉਹ ਲੋਕਾਂ ਨੂੰ ਰੁਜ਼ਗਾਰ ਦੇਵਾਂਗਾ, ਪਰ ਇਹ ਸਾਰੀਆਂ ਗੱਲਾਂ ਫੇਕ ਆ। ਜਿਹੜੇ ਇੱਥੇ ਦੇ ਬੰਦੇ ਪੰਜਾਬ ਦੇ ਆ, ਉਹ ਬੇਰੁਜ਼ਗਾਰ ਵਿਚਾਰੇ ਘੁੰਮ ਰਹੇ ਆ। ਇਹ ਜਿਹੜੇ ਪੰਜਾਬ ਦੇ ਪੈਸੇ ਦੀ ਦੁਰਵਰਤੋਂ ਕਰ ਰਹੇ ਆ, ਬਾਹਰਲੀਆਂ ਸਟੇਟਾਂ ਦੇ ਵਿੱਚ ਉਹ ਲਾਲੇ ਦੇ ਨਾਲ ਰਲ ਕੇ ਤੇ ਬਾਹਰਲੀਆਂ ਸਟੇਟਾਂ ਦੇ ਵਿੱਚ ਆਪਣਾ ਲਿਜਾ ਰਹੇ ਪੈਸਾ। ਤੋਂ ਉਹ ਤੋਂ ਦੁਖੀ ਹੋ ਕੇ ਅਸੀਂ ਜਿਹੜਾ ਇਹਨਾਂ ਦੇ ਖਿਲਾਫ ਮੁਜ਼ਾਹਰਾ ਕਰ ਰਹੇ ਹਾਂ।
Thank you. ਲਗਾਤਾਰ ਜਾਰੀ ਰਹੇਗਾ ਜੀ?
ਅੱਜ ਦਾ ਜਿਹੜਾ ਮੁਜ਼ਾਹਰਾ ਵਾ, ਉਸ ਤੋਂ ਬਾਅਦ ਸਾਡੀ ਸਾਂਝੀ ਐਕਸ਼ਨ ਕਮੇਟੀ ਜਿਹੜੀ ਅਸੀਂ ਸਾਰੀ ਪੰਜਾਬ ਰੋਡਵੇਜ਼ ਦੀ ਬਣਾਈ ਹੋਈ ਆ, ਉਹ ਬਹਿ ਕੇ ਆਪਾਂ ਸਲਾਹ ਕਰਾਂਗੇ। ਜੇ ਸਾਨੂੰ ਕੋਈ ਵੀ ਮੀਟਿੰਗ ਨਾ ਦਿੱਤੀ ਜਾਂ ਸਾਡੇ ਥੋੜਾ ਚਿਰ ਆਪਾਂ ਉਡੀਕਣ ਤੋਂ ਬਾਅਦ ਫਿਰ ਇਸ ਤੋਂ ਵੱਡਾ ਐਕਸ਼ਨ ਲਿਆ ਜਾਊਗਾ ਜਾਂ ਹੜਤਾਲ ਕੀਤੀ ਜਾਊਗੀ।
ਠੀਕ ਹੈ ਜੀ, thank you ਜੀ।